ਅਜਿਹੇ ਕੱਪੜੇ ਪਾ ਕੇ ਨਾ ਚਲਾਓ ਕਾਰ, ਨਹੀਂ ਤਾਂ ਫਸ ਜਾਓਗੇ ਕਸੂਤੇ। ਟ੍ਰੈਫਿਕ ਪੁਲਿਸ ਦਾ ਕੈਮਰਾ ਭੇਜ ਦੇਵੇਗਾ ਹਜ਼ਾਰਾਂ ਰੁਪਏ ਦਾ ਚਲਾਨ। ਦੇਖਿਓ ਕਿਤੇ ਤੁਸੀਂ ਵੀ ਭੁੱਲ ਕੇ ਨਾ ਕਰ ਬੈਠਣਾ ਆ ਗਲਤੀ। ਤਕਨਾਲੋਜੀ ਨਾਲ ਕਈ ਕੰਮ ਆਸਾਨ ਹੋ ਗਏ ਨੇ। ਤਕਨੀਕ ਹਰ ਕਿਸੇ ਦਾ ਸਮਾਂ, ਮਿਹਨਤ ਅਤੇ ਪੈਸਾ ਬਚਾਉਣ ਦੇ ਵਿੱਚ ਮਦਦਗਾਰ ਸਾਬਤ ਹੋ ਰਹੀ ਹੈ। ਹਾਲਾਂਕਿ ਟੈਕਨੋਲੋਜੀ ਦੇ ਕਾਰਨ ਕੁਝ ਖਾਮੀਆਂ ਵੀ ਸਾਹਮਣੇ ਆ ਰਹੀਆਂ ਨੇ, ਜਿਵੇਂ ਟ੍ਰੈਫਿਕ ਨਿਯਮਾਂ ਨਾਲ ਜੁੜੇ ਇਹਨਾਂ ਮਾਮਲਿਆਂ ਨੂੰ ਹੀ ਦੇਖ ਲਵੋ, ਜਿੱਥੇ ਨਿਯਮਾਂ ਦੀ ਪਾਲਣਾ ਕਰਨ ਤੋਂ ਬਾਅਦ ਵੀ ਲੋਕਾਂ ਦੇ ਚਲਾਨ ਕੱਟੇ ਜਾ ਰਹੇ ਨੇ। ਦੇਸ਼ ਦੇ ਵਿੱਚ ਟ੍ਰੈਫਿਕ ਪੁਲਿਸ ਕਾਨੂੰਨ ਨੂੰ ਸਹੀ ਢੰਗ ਨਾਲ ਲਾਗੂ ਕਰਨ ਨੂੰ ਯਕੀਨੀ ਬਣਾਉਣ ਲਈ ਵੱਡੇ ਪੱਧਰ ਉੱਤੇ ਏ ਆਈ ਨਾਲ ਲੈਸ ਕੈਮਰਿਆਂ ਦੀ ਵਰਤੋਂ ਕਰ ਰਹੀ ਹੈ। ਭਾਰਤ ਦੀ ਸਿਲੀਕੌਨ ਵੈਲੀ ਵਜੋਂ ਜਾਣੇ ਜਾਂਦੇ ਬੈਂਗਲੁਰੂ ਦੇ ਵਿੱਚ ਤਕਨੀਕ ਦੀ ਵਰਤੋਂ ਕੁਦਰਤੀ ਹੈ। ਤਾਂ ਦੱਸ ਦਈਏ ਕਿ ਟ੍ਰੈਫਿਕ ਪੁਲਿਸ ਕਰਨਾਟਕ ਦੇ ਬੈਂਗਲੁਰੂ ਅਤੇ ਮੈਸੂਰ ਸਮੇਤ ਕਈ ਸ਼ਹਿਰਾਂ ਦੇ ਵਿੱਚ ਏ ਆਈ ਕੈਮਰਿਆਂ ਦੀ ਵਰਤੋਂ ਕਰ ਰਹੀ ਹੈ। ਏ ਆਈ ਕੈਮਰਿਆਂ ਨੇ ਟ੍ਰੈਫਿਕ ਪੁਲਿਸ ਲਈ ਨਿਯਮਾਂ ਦੀ ਪਾਲਣਾ ਕਰਨਾ ਆਸਾਨ ਕਰ ਦਿੱਤਾ ਹੈ। ਸਹੀ ਲੇਨ 'ਚ ਗੱਡੀ ਚਲਾਉਣਾ ਹੋਵੇ ਜਾਂ ਫਿਰ ਹੈਲਮਟ ਪਾ ਕੇ ਬਾਈਕ ਚਲਾਉਣਾ ਹੋਵੇ, ਗੱਡੀ ਚਲਾਉਂਦੇ ਸਮੇਂ ਸੀਟ ਬੈਲਟ ਲਗਾਓ, ਅਜਿਹੇ ਕਈ ਮਾਮਲਿਆਂ 'ਚ ਕੈਮਰਿਆਂ ਨੇ ਕੰਮ ਆਸਾਨ ਕਰ ਦਿੱਤਾ ਹੈ। ਏ ਆਈ ਸਰਵੀਲੈਂਸ ਕੈਮਰਿਆਂ ਦੇ ਡਰ ਕਾਰਨ ਲੋਕ ਇਹਨਾਂ ਨਿਯਮਾਂ ਦੀ ਚੰਗੀ ਤਰ੍ਹਾਂ ਪਾਲਣਾ ਕਰ ਰਹੇ ਨੇ, ਕਿਉਂਕਿ ਉਲੰਘਣਾ ਹੁੰਦੇ ਹੀ ਕੈਮਰੇ ਦੇ ਵਿੱਚ ਤਸਵੀਰ ਕੈਦ ਹੋ ਜਾਂਦੀ ਹੈ ਤੇ ਚਲਾਨ ਕੱਟ ਦਿੱਤਾ ਜਾਂਦਾ ਹੈ, ਜਿਸ ਕਾਰਨ ਹਜ਼ਾਰਾਂ ਰੁਪਏ ਦਾ ਨੁਕਸਾਨ ਹੁੰਦਾ ਹੈ। ਉੱਥੇ ਹੀ ਬੈਂਗਲੁਰੂ ਦੇ ਵਿੱਚ ਇੱਕ I T company ਦੇ ਵਿੱਚ ਕੰਮ ਕਰਦੇ ਕੇਸ਼ਵ ਕਿਸਲੇ ਨੂੰ ਏ ਆਈ ਤਕਨੀਕ ਕਾਰਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ ਹੈ। ਇੱਕ ਦਿਨ ਉਹ ਆਫਿਸ ਤੋਂ ਬਾਹਰ ਆਇਆ ਤੇ ਟ੍ਰੈਫਿਕ ਪੁਲਿਸ ਦੇ ਕੈਮਰੇ ਨੇ ਤਸਵੀਰ ਖਿੱਚ ਲਈ ਅਤੇ ਚਲਾਨ ਜਾਰੀ ਕਰ ਦਿੱਤਾ। ਸੀਟ ਬੈਲਟ ਨਾ ਲਗਾਉਣ ਉੱਤੇ ਚਲਾਨ ਕੀਤਾ ਗਿਆ। ਹੁਣ ਕੇਸ਼ਵ ਹੈਰਾਨ ਹੈ ਕਿ ਉਹ ਹਮੇਸ਼ਾ ਸੀਟ ਬੈਲਟ ਪਹਿਨਦਾ ਹੈ ਤੇ ਉਸ ਦਿਨ ਵੀ ਸੀਟ ਬੈਲਟ ਪਾਈ ਹੋਈ ਸੀ, ਫਿਰ ਵੀ ਉਸ ਦਾ ਚਲਾਨ ਕਿਵੇਂ ਕੱਟਿਆ ਗਿਆ। ਦਰਅਸਲ ਉਸ ਦਿਨ ਉਸਨੇ ਕਾਲੇ ਰੰਗ ਦੀ ਟੀ-ਸ਼ਰਟ ਪਾਈ ਹੋਈ ਸੀ। ਟੀ-ਸ਼ਰਟ ਦਾ ਰੰਗ ਕਾਲਾ ਹੋਣ ਕਾਰਨ ਕੈਮਰਾ ਸੀਟ ਬੈਲਟ ਦਾ ਪਤਾ ਨਹੀਂ ਲਗਾ ਸਕਿਆ। ਇਸ ਕਾਰਨ ਕੇਸ਼ਵ ਦਾ ਚਲਾਨ ਕੱਟਿਆ ਗਿਆ। ਉਹਨਾਂ ਨੇ ਇਹ ਮਾਮਲਾ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਠਾਇਆ ਹੈ। ਮਾਮਲੇ ਦੇ ਧਿਆਨ ਦੇ ਵਿੱਚ ਆਉਣ ਤੋਂ ਬਾਅਦ ਬੈਂਗਲੁਰੂ ਟ੍ਰੈਫਿਕ ਪੁਲਿਸ ਨੇ ਈਮੇਲ ਰਾਹੀਂ ਸ਼ਿਕਾਇਤ ਦੀ ਰਿਪੋਰਟ ਕਰਨ ਲਈ ਕਿਹਾ। ਜਦੋਂ ਕੇਸ਼ਵ ਨੇ ਸਾਰੇ ਵੇਰਵੇ ਈਮੇਲ ਕੀਤੇ ਤਾਂ ਪੰਜ ਤੋਂ ਛੇ ਦਿਨਾਂ ਬਾਅਦ ਉਸ ਦਾ ਪੈਂਡਿੰਗ ਚਲਾਨ ਰੱਦ ਹੋ ਗਿਆ। ਇਸ ਤਰ੍ਹਾਂ ਇਹ ਇਕੱਲਾ ਮਾਮਲਾ ਨਹੀਂ ਹੈ, ਤਾਂ ਮੀਡੀਆ ਰਿਪੋਰਟਾਂ ਦੇ ਅਨੁਸਾਰ ਕਿ ਕਰਨਾਟਕਾ ਦੇ ਵਿੱਚ ਅਜਿਹੇ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਹਨ, ਖਾਸ ਕਰਕੇ ਬੈਂਗਲੁਰੂ ਦੇ ਵਿੱਚ ਮੈਸੂਰ ਵਰਗੇ ਸ਼ਹਿਰਾਂ ਦੇ ਵਿੱਚ। ਕਈ ਯੂਜ਼ਰਸ ਨੇ ਫੇਸਬੁੱਕ ਅਤੇ ਐਕਸ ਵਰਗੇ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਆਪਣੇ ਨਾਲ ਵਾਪਰੀ ਅਜਿਹੀ ਘਟਨਾਵਾਂ ਦੀ ਵੀ ਕਹਾਣੀ ਸ਼ੇਅਰ ਕੀਤੀ ਹੈ। ਸਾਰੀਆਂ ਕਹਾਣੀਆਂ ਦੇ ਵਿੱਚ ਇੱਕ ਗੱਲ ਸਾਂਝੀ ਹੈ ਕਿ ਯੂਜ਼ਰ ਨੇ ਗੱਡੀ ਚਲਾਉਂਦੇ ਸਮੇਂ ਗੂੜ੍ਹੇ ਰੰਗ ਦੀ ਕਮੀਜ਼ ਜਾਂ ਟੀ-ਸ਼ਰਟ ਪਾਈ ਹੋਈ ਸੀ। ਚੰਗੀ ਗੱਲ ਇਹ ਹੈ ਕਿ ਅਥਾਰਟੀ ਇਸ ਸਮੱਸਿਆ ਤੋਂ ਅਣਜਾਣ ਨਹੀਂ ਹੈ।
ਤਾਂ ਦੱਸ ਦਈਏ, ਮੀਡੀਆ ਰਿਪੋਰਟਾਂ ਦੇ ਵਿੱਚ ਬੈਂਗਲੁਰੂ ਦੇ ਵਧੀਕ ਟ੍ਰੈਫਿਕ ਕਮਿਸ਼ਨਰ ਐਨ ਅਨੁਚੇਤ ਨੇ ਇਸ ਸਮੱਸਿਆ ਨੂੰ ਸਵੀਕਾਰ ਵੀ ਕੀਤਾ ਹੈ। ਹਾਲਾਂਕਿ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਹੁਣ ਬੈਂਗਲੁਰੂ ਦੇ ਵਿੱਚ ਅਜਿਹਾ ਨਹੀਂ ਹੋ ਰਿਹਾ ਹੈ। ਕਮਿਸ਼ਨਰ ਦੇ ਅਨੁਸਾਰ ਜਿੱਥੋਂ ਤੱਕ ਬੈਂਗਲੁਰੂ ਦਾ ਸਬੰਧ ਹੈ, ਅਸੀਂ ਦਸੰਬਰ ਦੋ ਹਜ਼ਾਰ ਤੇਈ ਤੋਂ ਇਸ ਸਮੱਸਿਆ ਨੂੰ ਹੱਲ ਕਰ ਲਿਆ ਤੇ ਅਸੀਂ ਹੱਥੀਂ ਜਾਂਚ ਕਰਨ ਤੋਂ ਬਾਅਦ ਹੀ ਚਲਾਨ ਜਾਰੀ ਕਰ ਰਹੇ ਹਾਂ।